ਮਹਾਲੀਆ ਵਿਲਾ ਪ੍ਰਸ਼ਾਸਨ ਵੱਲੋਂ ਕਰਾਏ ਨਾ ਸਾਰੰਵਲੇ ਪੰਜਾਬ ਅਗਾਂਹ ਵਜੂ ਕਿਸਾਨਾਂ ਨੂੰ ਇੱਕ ਵਿਸ਼ੇਸ਼ ਸਮਾਗਮ ਦਾ ਆਨ ਸਨਮਾਨਿਤ ਕੀਤਾ ਗਿਆ ਅਜਾ ਪ੍ਰੋਗਰਾਮ ਦਾ ਬਹੁਤ ਧੇਕੀਬਾਹੀ ਮੈਦਾਨ ਦੇ ਸੰਯੋਗ ਨਾਲ ਕਰਵਾਏ ਗਏ ਸਮਾਗਮ ਵਿੱਚ ਡੇਰਾ ਬਸਿਤੋ ਵਿਦਵਾਨਤ ਕੂਜੀਤ ਸਿੰਘ ਰੰਧਾਵਾ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ ਜਿਨ੍ਹਾਂ ਕਿਸਾਨਾਂ ਨੂੰ ਪ੍ਰਮਾਣ ਪੱਤਰ ਯਾਦਾਰੀ ਚਿੰਤਕ ਸ਼ਾਉ ਦੇ ਕੇ ਸਨਮਾਨਿਤ ਕੀਤਾ ਬਹੁਗਿਣ ਖਬਰਾਂ ਨਾਲ ਗੱਲਬਾਤ ਕਰਦੇ ਹਾਂ ਸਨਮਾਨਿਤ ਕੀਤੇ ਗਏ ਕਿਸਾਨਾਂ ਨੇ ਹੋਰਨਾਂ ਵਿਦਵਾਨਾਂ ਨੂੰ ਪਰ ਆਲੀ ਨਾੜ ਕੇ ਵਾਤਾਵਰਨ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਤੇ ਭੂਮੀ ਦੀ ਸੰਭਾਲ ਚੁੱਕਣਾ ਯੋਗ ਰਾਣਕੋਰ ਦੇ ਕੰਮ ਕੀਤਾ। ਉਹਨਾਂ ਕਾਰੀ ਨੂੰ ਨਾ ਸਾੜਨ ਤੋਂ ਬਾਅਦ ਲਏ ਨੂੰ ਪੀਜਾਂ ਦੇ ਤਜੱਬੇ ਦੀ ਸਾਜ ਰੂਪ ਤੇ। ਮੈਂ ਸਰਪੰਚ ਆਕਰ ਦਾ ਦੋ ਉਪਰਾਲੀ ਨਹੀਂ ਕਰਦੇ। ਤੇ ਮੇਰੇ ਕੋਲ ਬਹੁਤ ਅੱਛੀ ਫਸਲ ਆਈ। ਜੂਨੀਆਂ ਵਗੈਰਾ ਖਾਸ ਪਾਣੀ ਦੀ ਬਹੁਤ ਘੱਟ ਲੋੜ ਤੇ ਬਹੁਤ ਅੱਛੀ ਗ੍ਰੀਨਿੰਗ ਬਣ ਗਈ। ਝਾੜ ਵੀ ਬਹੁਤ ਜ਼ਿਆਦਾ ਵਧ ਗਿਆ ਫਸਲ ਦਾ। ਇਹ ਵਾ ਕੀ ਬਹੁਤ ਨਸਾਨ ਜੇ ਅਸੀਂ ਆਦਰਾਂਵਾਂਗੇ ਨਾ ਕਿ ਸੋਚੇ ਇਹਨਾਂ ਸਾਲ ਤੋਂ ਪਹਿਲਾਂ ਬਿਲਕੁਲ ਵੀ ਅੱਜ ਨਹੀਂ ਆਈ ਜਿਹੜਾ ਚਾਰ ਵੱਧ ਗਿਆ ਬਹੁਤ ਜ਼ਿਆਦਾ ਲੋਕ ਪ੍ਰਦੂਸ਼ਣੀ ਹੁੰਦਾ ਜੀ ਨਾਲ ਜੀ ਨਾਲ ਜੜ ਸਰਪੈਂਡ ਵੀ ਵਧਦੀ ਹੈ ਜੀ ਨਾਲ ਤੇ ਚਾਰ ਵੱਧਦੇ ਜਿਹੜਾ ਲੰਗਾ ਹੁੰਦਾ ਉਹਨੂੰ ਖੜਾ ਕੇ ਨਾਲ ਦੀ ਨਾਲ ਐਰੋ ਡੂਰ ਮਾਰਗ ਪਾਣੀ ਨਾਲ ਭਰ ਕੇ ਤੇ ਪਿੱਛੋਂ ਵੱਗ ਜਾਂਦੀ ਹੈ ਜੀ ਪਰ ਦੂਸਰ ਦਾ ਫਾਇਦਾ ਹੋਇਆ ਜੀ ਪ੍ਰਦੂਸ਼ਣੀ ਆਪਣਾ ਸਾਲੀ ਅੰਦਰ ਤੇ ਕੋਕੀ ਨਹੀਂ ਕਰਾਈਆਂ ਹੁੰਦੀਆਂ ਜੀ ਤੇ ਤੁਸੀਂ ਜੀ ਦਾ ਉਦੋਂ ਜਿਹੜੀ ਅਨਰਜੀ ਆਈ ਪਰਾਲੀ ਦੀ ਜਿਹੜੀ ਅਨਰਜੀ ਆਪ ਉਹ ਸੀ ਦੁਇਚ ਸਮਝ ਲੱਗਦੇ ਉਹਨਾਂ ਨੂੰ ਤੇ ਜਿਹੜੇ ਅਮਾ ਬਾਇਓਗੈਸ ਵਾਲੇ ਉਹਨਾਂ ਨੂੰ ਬਾਤ ਕਰੇ ਕਿੰਨੀ ਉਹਦੀ ਸੰਭਾਗਤੀ ਆ ਜੀ ਉਹਨਾਂ ਕਿਸਾਨ ਨੂੰ ਉਹਦੇ ਪਤਾ ਪੈਂਦਾ ਜੀ ਇਹਨਾਂ ਤੀਜਾਂ ਦਾ ਸਾਨੂੰ ਪਤਾ ਲੱਗਣ ਕਰਕੇ ਅਸੀਂ ਆ ਕਿਸਾਨ ਹੋਣ ਦੇ ਨਾਤੇ ਕਹਿੰਦਾ دیਵਾਲੀ ਛੱਡੀ ਮਲੇ ਕੋਪਾ